ਦੋਸਤੋ, ਜੇ ਤੁਸੀਂ ਮਾੜੇ ਟਾਈਮ ਲਈ ਕੋਈ ਪੈਸਾ ਜੋੜ ਕੇ ਰੱਖਣਾ ਚਾਹੁੰਦੇ ਹੋ ਤਾਂ ਗੋਲਡ ਵਿੱਚ ਇਨਵੈਸਟਮੈਂਟ ਕਰ ਲਓ। ਜੇ ਆਪਣੀ ਲਾਈਫ ਬਾਹਰ ਸੈੱਟ ਕਰਨਾ ਚਾਹੁੰਦੇ ਹੋ ਤਾਂ europe ਦੇ ਵਿੱਚ ਸੈੱਟ ਕਰ ਲਓ, ਕਿਉਂਕਿ ਇਸ ਟਾਈਮ ਗੋਲਡ ਹੋਲਡ ਕਰਨਾ ਤੇ europe ਦੇ ਵਿੱਚ ਸੈਟਲ ਹੋਣਾ, ਯੂਰੋ ਕਮਾਉਣਾ ਇੱਕ ਹੀ ਗੱਲ ਹੈ। ਯੂਰੋ ਡੇ ਬਾਈ ਡੇ ਵੱਧ ਰਿਹਾ, ਗੋਲਡ ਵੀ ਡੇ ਬਾਈ ਡੇ ਵੱਧ ਰਿਹਾ। ਅੱਜ ਮੈਨੂੰ ਇੱਕ ਸਵਾਲ ਆਇਆ ਇੱਕ ਆਪਣੇ ਦੋਸਤ, ਇੱਕ ਛੋਟੇ ਪਿਆਰੇ ਵੀਰ ਤੋਂ। ਉਹ ਕਹਿੰਦਾ ਕਿ ਭਾਜੀ, ਮੈਂ ਵੇਟ ਕਰ ਰਿਹਾ ਕਿ europe ਦਾ ਰੇਟ ਜਦੋਂ ਘਟੂਗਾ, ਮੈਂ ਉਦੋਂ ਅਪਲਾਈ ਕਰੂੰਗਾ। ਮੈਂ ਕਿਹਾ, ਜੇ europe ਦਾ ਰੇਟ ਤਾਂ ਘਟੂਗਾ ਜਾਂ ਯੂਰੋ ਦਾ ਰੇਟ ਘਟੂਗਾ? ਜੇ europe ਦੇ ਵਿੱਚ ਯੂਰੋਆਂ ਦੇ ਵਿੱਚ ਇਨਵੈਸਟਮੈਂਟ ਹੋਣੀ ਆ, ਸਾਰੇ ਖਰਚੇ ਯੂਰੋਆਂ 'ਚ ਹੋਣੇ ਆ, ਤਾਂ ਰੇਟ ਕਿਵੇਂ ਘਟ ਜੂਗਾ? ਕਹਿੰਦਾ, ਭਾਜੀ, ਇਹ ਤਾਂ ਫਲਕਚੁਏਟ ਹੁੰਦਾ ਰਹਿੰਦਾ। ਮੈਂ ਕਿਹਾ, ਮੈਨੂੰ ਯਾਦ ਆ ਗਿਆ 2008 ਦਾ ਆਪਣਾ ਟਾਈਮ, ਜਦੋਂ ਗੋਲਡ ਦਾ ਰੇਟ 8000 ਹੁੰਦਾ ਸੀ, 7000 ਹੁੰਦਾ ਸੀ। ਮੈਂ ਸੋਚਦਾ ਸੀਗਾ, ਯਾਰ, ਰੇਟ ਘਟੂਗਾ ਤੇ ਮੈਂ ਲਊਂਗਾ। ਉਦੋਂ ਬਾਰ ਫਿਰ ਉਹ ਇੱਕਦਮ ਹੀ 12,000, 15,000 ਤੇ ਖੜ ਗਿਆ। ਮੈਂ ਕਿਹਾ, ਕੋਈ ਗੱਲ ਨਹੀਂ, ਇਹ ਚੀਜ਼ਾਂ ਵੱਧਦੀਆਂ ਘਟਦੀਆਂ ਰਹਿੰਦੀਆਂ। 15,000 ਤੋਂ ਕਿੱਥੇ ਜਾਣ ਲੱਗਿਆ, ਬਹੁਤ ਵੱਡੀ ਅਮਾਉਂਟ ਹੋ ਗਈ। ਉਸ ਟਾਈਮ ਤੇ ਉਹੀ ਬਹੁਤ ਵੱਡਾ ਲੱਗਦਾ ਸੀ। ਉਸ ਤੋਂ ਬਾਅਦ ਜਾ ਕੇ 22 25,000 ਤੇ ਖੜਿਆ, ਉਸ ਤੋਂ ਬਾਅਦ ਉਹ 30 35,000 ਤੇ ਖੜਿਆ। ਹਰ ਵਾਰ ਇਹੀ ਸੋਚਦੇ ਰਹੇ, ਹੁਣ ਲੈ ਲਾਂਗੇ, ਹੁਣ ਲੈ ਲਾਂਗੇ, ਪਰ ਇਹਦੀ ਹਾਈਕ ਵੱਧਦੀ ਗਈ। ਐਦਾਂ ਹੀ ਯੂਰੋ ਜਦੋਂ ਸੀਗਾ 65 ਰੁਪਏ, 70 ਰੁਪਏ, 80 ਰੁਪਏ, 88 ਰੁਪਏ, ਅਸੀਂ ਕਿਹਾ ਕਿੰਨਾ ਕੁ ਵੱਧ ਜੂ, 92 ਹੋ ਜੂ, 95 ਹੋ ਜੂ। ਅੱਜ ਜਦੋਂ 100 ਤੋਂ ਪਾਰ ਹੋ ਗਿਆ ਤਾਂ ਜਿਹੜੀ ਚੀਜ਼ ਆਲਰੇਡੀ 7000, 8000 ਯੂਰੋ ਦੀ ਸੀ, ਉਹ ਤਕਰੀਬਨ ਰੁਪਈਆਂ ਦੇ ਵਿੱਚ ਜਾ ਕੇ ਸੋਚਿਆ ਜਾਵੇ ਤਾਂ ਕਿੱਥੇ ਪਾਰ ਹੋ ਗਈ। ਸਮਝਿਆ ਕਰੋ, ਜੇ ਕੋਈ ਵੀ ਚੀਜ਼ ਦਾ ਪੈਸਾ ਵੱਧ ਰਿਹਾ ਤਾਂ ਉਹਦੇ ਪਿੱਛੇ ਉਹਦੀ ਇਕਨੋਮੀ ਮੈਟਰ ਕਰਦੀ ਆ। ਗੋਲਡ ਵੀ ਹੁਣ ਦੇਖੋ, 8000 ਤੋਂ ਸ਼ੁਰੂ ਹੋ ਕੇ ਆਲ ਟਾਈਮ ਹਾਈ 1,23,24,000 ਲਾਇਆ ਆ। ਸੋ ਜੇ ਘਟਦਾ ਵਾ ਨਾ ਤਾਂ ਮਾੜਾ ਜਿਹਾ ਘਟਦਾ, ਵੱਧਦਾ ਇਹ ਜ਼ਿਆਦਾ ਵਾ। ਐਦਾਂ ਹੀ ਡਾਲਰ, ਯੂਰੋ ਇਹ ਵੱਧ ਰਹੇ ਨੇ, ਇਹਨਾਂ ਤੇ ਆਪਣੀ ਪਕੜ ਬਣਾ ਲਓ। ਜੇ ਤੁਸੀਂ ਆਪਣੇ ਲੰਬੇ ਟਾਈਮ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਭ ਤੋਂ ਵਧੀਆ ਇਨਵੈਸਟਮੈਂਟ ਗੋਲਡ ਨੂੰ ਮੰਨਿਆ ਜਾਂਦਾ, ਤਾਂ ਕਿ ਮਾੜੇ ਟਾਈਮ ਤੇ 1 ਮਿੰਟ ਦੇ ਵਿੱਚ ਇਹ ਵਿਕ ਜਾਂਦਾ, ਡਿਜੀਟਲ ਐਸੈਟ ਹੈ ਇਹ। ਤੇ ਉਸ ਤੋਂ ਬਾਅਦ ਜਿੱਦਾਂ ਹੀ ਜੇ ਤੁਸੀਂ ਆਪਣੀ ਲਾਈਫ europe ਜਾ ਕੇ ਸੈਟਲ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਵਧੀਆ ਇਨਵੈਸਟਮੈਂਟ ਤੁਹਾਡੀ ਆਪਣੀ ਲਾਈਫ ਦੀ ਉਹ europe ਹੈ, ਕਿਉਂਕਿ ਜੇ ਤੁਸੀਂ ਪੈਸੇ ਵੀ ਯੂਰੋ 'ਚ ਲਾ ਰਹੇ ਹੋ, ਉਹਦੇ ਹਿਸਾਬ ਤੇ ਤੁਸੀਂ ਪੈਸੇ ਮਹਿੰਗੇ ਲਾ ਰਹੇ ਹੋ, ਕਮਾਈ ਵੀ ਤਾਂ ਯੂਰੋ 'ਚ ਹੋਣੀ ਹੈ ਨਾ। ਕਿਉਂਕਿ ਜੇ 1000 ਯੂਰੋ ਉਸ ਟਾਈਮ ਤੇ 88 ਰੁਪਏ ਦਾ ਸੀ, ਉਦੋਂ ਤੁਸੀਂ 88,000 ਰੁਪਇਆ ਕਮਾ ਰਹੇ ਸੀ। ਹੁਣ ਉਹੀ 1000 ਯੂਰੋ ਤੁਹਾਨੂੰ 104 ਰੁਪਏ ਦਾ, ਉਹਦਾ 1,04,000 ਰੁਪਇਆ ਵੀ ਕਮਾ ਰਹੇ ਹੋ। ਜਿੱਥੋਂ ਤੁਹਾਡੇ ਪੈਸੇ ਜਾਣੇ ਆ, ਲੱਗਣੇ ਆ, ਉੱਥੋਂ ਹੀ ਪੂਰੇ ਹੋਣੇ। ਸੋ ਇਸ ਚੀਜ਼ ਦਾ ਧਿਆਨ ਰੱਖ ਕੇ ਬਾਹਲਾ ਸਮਾਂ ਨਾ ਲਾਓ, europe ਜਾਓ, ਆਪਣੀ ਲਾਈਫ ਬਣਾਓ ਤੇ 7 ਸੀਜ਼ ਦੇ ਗੁਣ ਗਾਓ। ਜੇ ਤੁਸੀਂ ਆਪਣੇ ਮਾੜੇ ਟਾਈਮ ਦੇ ਵਿੱਚ ਕੋਈ ਪੈਸਾ ਸੇਵ ਕਰਨਾ ਚਾਹੁੰਦੇ ਹੋ ਤੇ ਅੱਜ ਹੀ ਆਪਣਾ ਗੋਲਡ ਨੂੰ ਹੋਲਡ ਕਰ ਲਓ।
ਸੋ ਐਦਾਂ ਹੀ ਸਾਡੇ ਨਾਲ ਜੁੜੇ ਰਹੋ। ਧੰਨਵਾਦ ਤੁਹਾਡਾ ਦੇਖਣ ਵਾਲਿਆਂ ਦਾ। ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਜੇ ਤੁਹਾਨੂੰ ਮੇਰੀ ਗੱਲ ਨੂੰ ਸਮਝ ਆ ਗਈ ਤਾਂ ਫਟਾਫਟ ਸ਼ੇਅਰ ਕਰ ਦਿਓ। ਧੰਨਵਾਦ।